ਜਿਨ੍ਹਾਂ ਧੀਆਂ ਨੂੰ ਲੋਕ ਜਨਮ ਦੇਣ ਤੋਂ ਡਰਦੇ ਨੇ, ਉਹਨਾਂ ਧੀਆਂ ਨੇ ਅੱਜ ਆਪਣੀ ਜਾਨ ਤੇ ਖੇਡ ਕੇ ਆਪਣੇ ਬਾਬਲ ਦੀ ਜਾਨ ਬਚਾਈ। ਮਾਮਲਾ Gurdaspur ਦੇ ਪਿੰਡ ਛਿੱਤ ਦਾ ਹੈ, ਜਿੱਥੇ ਸਿਆਸੀ ਰੰਜਿਸ਼ ਦੇ ਚੱਲਦਿਆਂ ਕੁਝ ਕਾਂਗਰਸੀਆਂ ਨੇ ਅਕਾਲੀ ਸਰਪੰਚ ਦੇ ਘਰ ਦਾਖਲ ਹੋ ਕੇ ਜਾਨਲੇਵਾ ਹਮਲਾ ਕਰ ਦਿੱਤਾ। ਪਿਤਾ ਦੇ ਸਿਰ ਤੇ ਤਾਣੀ ਪਿਸਤੌਲ ਵੇਖ ਕੇ ਉਸ ਦੀ ਧੀਆਂ ਹਮਲਾਵਰਾਂ ਤੇ ਟੁੱਟ ਪਈਆਂ। ਉਹਨਾਂ ਨਾ ਸਿਰਫ ਕਾਂਗਰਸੀ ਹਮਲਾਵਰਾਂ ਦੀ ਪਿਸਤੌਲ ਖੋਹੀ, ਸਗੋਂ ਕੁੱਟ ਮਾਰ ਕੇ ਘਰੋਂ ਭਜਾ ਦਿੱਤਾ।
ਹਰਜੀਤ ਸਿੰਘ ਸਰ ਸਾਬਕਾ ਸਰਪੰਚ ਸਾਡੇ ਘਰ ਆ ਕੇ ਮੇਰੇ ਪਾਪਾ ਨੂੰ ਪਏ। ਉਹਨੇ ਸਾਡੇ ਪਾਪਾ 'ਤੇ ਹਮਲਾ ਕੀਤਾ ਅਤੇ ਉਹਨੇ ਪਿਸਤੌਲ ਤਾਣ ਲਿਆ। ਫਿਰ ਮੇਰੇ ਪਾਪਾ ਗਾੜੀਓਂ ਘਬਰਾ ਗਏ, ਸਾਡੇ ਕੋਲ ਰਿਹਾ ਨਹੀਂ ਗਿਆ। ਅਸੀਂ ਅਸੀਂ ਵੀ ਉਹਦੇ ਉਹਦੇ ਨਾਲ ਲੜੇ, ਮਤਲਬ ਉਹਨੂੰ ਫੜਿਆ ਅਤੇ ਉਹਨੂੰ ਪ ਪਿਸਤੌਲ ਉਹਦੇ ਕੋਲ ਖੋਹਿਆ। ਬਸ ਅਸੀਂ ਕੁੜੀ ਤਿੰਨੇ ਭੈਣਾਂ ਨੇ ਉਹਦੇ ਕੋਲ ਪਿਸਤੌਲ ਖੋਹਿਆ। ਹਾਂਜੀ, ਕੁੱਟਿਆ ਵੀ। ਫਿਰ ਉਹਨੂੰ ਭੱਜਣ ਦਾ ਨਾ ਰਾਹ ਨਹੀਂ ਲੱਭਾ। ਉਹਦੀ ਚੱਪਲਾਂ ਵੀ ਇੱਥੇ ਰਹਿ ਗਈਆਂ, ਪੱਗ ਵੀ ਇੱਥੇ ਰਹਿ ਗਈ।
ਉਧਰ ਅਕਾਲੀ ਸਰਪੰਚ ਬਲਵੰਤ ਸਿੰਘ ਨੇ ਦੱਸਿਆ ਕਿ ਪਿੰਡ ਦੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਸਾਬਕਾ ਕਾਂਗਰਸੀ ਸਰਪੰਚ ਅਕਸਰ ਅੜਿੱਕੇ ਟਾਉਂਦਾ ਰਹਿੰਦਾ ਹੈ। ਇਸ ਵਾਰ ਵੀ ਉਹ ਵਿਧਾਇਕ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ ਦਾ ਨਾਂ ਲੈ ਕੇ ਅਫਸਰਾਂ ਨੂੰ ਧਮਕਾ ਰਿਹਾ।
ਬੜੀ ਮੁਸ਼ਕਲ ਨਾਲ ਉਹਨੇ ਭੱਜ ਕੇ ਜਾਨ ਆਪਣੀ ਬਚਾਈ ਹੈ ਤੁਹਾਡੇ ਕੋਲ। ਅਸੀਂ ਵੀ ਪੂਰੇ ਮੋਰ ਤੇ ਮਤਲਬ ਹਮਲਾ ਕਰਨ ਨੂੰ ਤਿਆਰ ਹੋ ਗਏ। ਜਦੋਂ ਦੋ ਤਿੰਨ ਵਾਰ ਇਹਨੇ ਬੋਲੀ ਸਾਡੀ ਪਹਿਲੋਂ ਵੀ ਕੈਂਸਲ ਕਰਾਤੀ ਆ। ਬਾਜਵਾ ਸਾਹਿਬ ਦਾ ਨਾਂ ਲੈ ਕੇ ਬੀਡੀਓ ਨੂੰ ਦਬਕਾ ਮਾਰ ਦਿੰਦਾ ਰਿਹਾ ਵਾ ਤੇ ਬੀਡੀਓ ਸਾਹਿਬ ਕੈਂਸਲ ਕਰ ਦਿੰਦਾ ਰਿਹਾ ਵਾ। ਸਰਦਾਰ ਰਜਿੰਦਰ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੋ ਇਸ ਵੇਲੇ ਵਿਧਾਇਕ ਨੇ।
ਉਧਰ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਮੈਂ ਆਣ ਕੇ ਸਥਿਤੀ ਦਾ ਜਾਇਜ਼ਾ ਲਿਆ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊ।
ਜੀ ਆਪਾਂ
ਹਾਂ, ਵੈਪਨ ਇਹਨਾਂ ਕੋਲ ਲੈ ਲਿਆ।
ਜੀ, ਤੋਂ ਉਸ ਤੋਂ ਇਲਾਵਾ ਕੋਈ ਗੋਲੀ ਚੱਲੀ ਉਹਦੇ ਚ?
ਨਹੀਂ ਨਹੀਂ, ਕੋਈ ਨਹੀਂ ਚੱਲੇ।
ਕੈਪਟਨ ਸਰਕਾਰ ਬਣਨ ਤੋਂ ਬਾਅਦ Punjab 'ਚ ਗੁੰਡਾਗਰਦੀ ਦੀਆਂ ਅਜਿਹੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਨੇ ਸੂਬੇ ਦੀ ਸੁਰੱਖਿਆ ਤੇ ਕਈ ਸਵਾਲ ਖੜੇ ਕਰ ਦਿੱਤੇ ਨੇ। Gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।